ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab ਦੇ ਉੱਤੇ Punjab Bulltein. ਅੱਜ ਦੀਆਂ ਖਬਰਾਂ ਦੇ ਵਿੱਚ ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਕਿ ਮਨੀਸ਼ ਸਿਸੋਦੀਆ ਦੇ ਵੱਲੋਂ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਦਿੱਤੇ ਗਏ ਬਿਆਨ ਨੂੰ ਲੈ ਕੇ ਹੁਣ ਵੱਡੀ ਹਿਲਜੁਲ ਸਿਆਸੀ ਸ਼ੁਰੂ ਹੋ ਚੁੱਕੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਆਮ ਆਦਮੀ ਪਾਰਟੀ ਨੂੰ ਮਨੀਸ਼ ਸਿਸੋਦੀਆ ਦੇ 2027 ਚੋਣਾਂ ਜਿੱਤਣ ਨੂੰ ਲੈ ਕੇ ਦਿੱਤੇ ਬਿਆਨ ਤੇ ਘੇਰਿਆ ਹੈ। ਅਕਾਲੀ ਦਲ ਦੇ ਪ੍ਰਧਾਨ ਨੇ ਆਪ ਆਗੂ ਦੇ ਬਿਆਨ ਨੂੰ ਬੇਸ਼ਰਮੀ ਭਰੀ ਦੱਸਿਆ ਹੈ ਅਤੇ ਭਾਰਤੀ ਚੋਣ ਕਮਿਸ਼ਨ ਨੂੰ ਨੋਟਿਸ ਲੈ ਕੇ ਸਿਸੋਦੀਆ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਤਿੱਖਾ ਹਮਲਾ ਬੋਲਦਿਆਂ ਕਿਹਾ ਕਿ ਆਖਰਕਾਰ ਆਮ ਆਦਮੀ ਪਾਰਟੀ ਦੀ ਖੂਨੀ ਬਿੱਲੀ ਬੋਰੀ ਤੋਂ ਬਾਹਰ ਆ ਗਈ। ਉਹਨਾਂ ਦਾ ਮਖੌਟਾ ਉਤਰ ਗਿਆ ਹੈ ਅਤੇ ਉਹਨਾਂ ਦਾ ਅਸਲੀ ਚਿਹਰਾ ਦੇਸ਼ ਦੇ ਸਾਹਮਣੇ ਹੈ। ਝੂਠ, ਧੋਖਾਧੜੀ, ਝੂਠੇ ਵਾਅਦੇ ਅਤੇ ਸੱਤਾ ਦੀ ਲਾਲਸਾ ਦੇ ਵਿੱਚ ਅਪਣਾਈ ਗਈ ਗੰਦੀ ਰਾਜਨੀਤੀ, ਇਹ ਸਭ ਉਹਨਾਂ ਦੇ ਚੋਟੀ ਦੇ ਨੇਤਾ ਮਨੀਸ਼ ਸਿਸੋਦੀਆ ਨੇ ਖੁਦ ਨੰਗਾ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਆਪ 2014 ਦੇ ਵਿੱਚ ਪੰਜਾਬ ਦੇ ਵਿੱਚ ਦਾਖਲ ਹੋਈ ਅਤੇ ਇਸ ਤੋਂ ਥੋੜ੍ਹੀ ਦੇਰ ਬਾਅਦ 2015 ਦੇ ਵਿੱਚ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਦੀਆਂ ਘਟਨਾਵਾਂ ਸ਼ੁਰੂ ਹੋ ਗਈਆਂ। ਉਹਨਾਂ ਦੇ ਆਪਣੇ ਵਿਧਾਇਕ ਨੂੰ 2016 ਦੇ ਮਲੇਰਕੋਟਲਾ ਬੇਅਦਬੀ ਮਾਮਲੇ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ। ਇਸ ਲਈ ਹੁਣ ਕਿਸੇ ਨੂੰ ਵੀ ਇਸ ਬਾਰੇ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ ਕਿ ਇਹਨਾਂ ਘਟਨਾਵਾਂ ਪਿੱਛੇ ਕੌਣ ਸੀ। ਉਹਨਾਂ ਨੇ ਕਿਹਾ ਕਿ ਆਪ ਨੇ ਜਾਣਬੁੱਝ ਕੇ ਪੰਜਾਬੀਆਂ ਦੀਆਂ ਧਾਰਮਿਕ ਭਾਵਨਾ ਦੇ ਨਾਲ ਖੇਡਿਆ, ਭਾਈਚਾਰਿਆਂ ਵਿਚਕਾਰ ਤਣਾਅ ਪੈਦਾ ਕੀਤਾ ਅਤੇ ਸਿਰਫ ਸੱਤਾ ਦੀ ਲਾਲਸਾ ਦੇ ਲਈ ਭਰਾ ਨੂੰ ਭਰਾ ਦੇ ਵਿਰੁੱਧ ਖੜ੍ਹਾ ਕਰਨ ਦੀ ਸਾਜ਼ਿਸ਼ ਰਚੀ। ਹੁਣ ਇਹ ਸਭ ਉਹਨਾਂ ਦੇ ਨੇਤਾ ਨੇ ਖੁਦ ਖੁੱਲ੍ਹ ਕੇ ਕਬੂਲ ਕੀਤਾ ਹੈ। ਸੁਖਬੀਰ ਸਿੰਘ ਬਾਦਲ ਨੇ ਕਿਹਾ, ਮੈਂ ਪੰਜਾਬ ਦੇ ਹਰ ਨਾਗਰਿਕ ਨੂੰ ਅਪੀਲ ਕਰਦਾ ਹਾਂ ਕਿ ਉਹ ਆਪ ਇਸ ਦੀ ਖਤਰਨਾਕ ਸਾਜ਼ਿਸ਼ ਨੂੰ ਪਛਾਣੇ। ਇਹ ਸਿਰਫ ਅਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਅਤੇ ਪੰਜਾਬ ਦੇ ਵਿੱਚ ਦੰਗੇ ਭੜਕਾਉਣ ਦੀ ਸਾਜ਼ਿਸ਼ ਹੈ, ਜੋ ਸੂਬੇ ਨੂੰ ਦੁਬਾਰਾ 80-90 ਦੇ ਦਹਾਕੇ ਦੇ ਕਾਲੇ ਦੌਰ ਵੱਲ ਧੱਕ ਸਕਦੀ ਹੈ। ਨਾਲ ਹੀ ਸੁਖਬੀਰ ਬਾਦਲ ਨੇ ਚੋਣ ਕਮਿਸ਼ਨ ਤੋਂ ਸਖਤ ਕਾਰਵਾਈ ਦੀ ਮੰਗ ਕਰਦਿਆਂ ਕਿਹਾ ਕਿ ਮੈਂ ਭਾਰਤ ਦੇ ਚੋਣ ਕਮਿਸ਼ਨ ਤੋਂ ਮੰਗ ਕਰਦਾ ਹਾਂ ਕਿ ਮਨੀਸ਼ ਸਿਸੋਦੀਆ ਦੇ ਇਹਨਾਂ ਭੜਕਾਊ ਅਤੇ ਇਕਬਾਲੀਆ ਬਿਆਨ ਦਾ ਨੋਟਿਸ ਲੈਂਦਿਆਂ ਉਹਨਾਂ ਦੀ ਜ਼ਮਾਨਤ ਤੁਰੰਤ ਰੱਦ ਕੀਤੀ ਜਾਵੇ। ਇਸ ਤੋਂ ਬਾਅਦ ਆਮ ਆਦਮੀ ਪਾਰਟੀ ਤੇ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਪਾਬੰਦੀ ਲਗਾਈ ਜਾਣੀ ਚਾਹੀਦੀ ਹੈ, ਤਾਂ ਜੋ ਇਹ ਸੰਵੇਦਨਸ਼ੀਲ ਸਰਹੱਦੀ ਸੂਬੇ ਨੂੰ ਇੱਕ ਵਾਰ ਫਿਰ ਹਿੰਸਾ ਦੀ ਅੱਗ ਦੇ ਵਿੱਚ ਨਾ ਸੁੱਟਿਆ ਜਾਵੇ। ਇਸ ਦੇ ਨਾਲ ਹੀ ਅਕਾਲੀ ਦਲ ਦੇ ਪ੍ਰਧਾਨ ਨੇ ਕਿਹਾ ਕਿ ਭਾਰਤ ਦੇ ਨਿਆਂਪਾਲਿਕਾ ਅਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਸਮਾਜ ਦੇ ਵਿੱਚ ਦੁਸ਼ਮਣੀ ਅਤੇ ਖੂਨ ਖਰਾਬਾ ਫੈਲਾਉਣ ਦੇ ਲਈ ਮਨੀਸ਼ ਸਿਸੋਦੀਆ ਵਿਰੁੱਧ ਤੁਰੰਤ ਅਤੇ ਸਖਤ ਕਾਨੂੰਨੀ ਕਾਰਵਾਈ ਕਰਨ ਦੀ ਅਪੀਲ ਕਰਦਾ ਹਾਂ। ਦੂਜੇ ਪਾਸੇ ਸਿਕੰਦਰ ਸਿੰਘ ਮਲੂਕਾ ਨੇ ਵੀ ਮਨੀਸ਼ ਸਿਸੋਦੀਆ ਦੇ ਉੱਤੇ ਬੋਲਦਿਆਂ ਕਿਹਾ ਕਿ ਇੱਕ ਜ਼ਿੰਮੇਵਾਰ ਵਿਅਕਤੀ ਤੋਂ ਅਜਿਹੇ ਸ਼ਬਦ ਸ਼ੋਭਦੇ ਨਹੀਂ। ਨਾਲ ਹੀ ਮਲੂਕਾ ਨੇ ਕਿਹਾ ਕਿ ਸਿਸੋਦੀਆ ਦੀ ਵਾਇਰਲ ਵੀਡੀਓ ਦੀ ਗੱਲਬਾਤ ਲੈਂਡ ਪੂਲਿੰਗ ਨੀਤੀ ਨਾਲ ਜੁੜਦੀ ਹੈ, ਕਿਉਂਕਿ ਇਹਨਾਂ ਦੀ ਮਨਸ਼ਾ 2027 ਦੇ ਲਈ ਪੰਜਾਬ ਤੋਂ ਪੈਸਾ ਇਕੱਠਾ ਕਰਨਾ ਹੈ। ਇਸ ਤੋਂ ਇਲਾਵਾ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਵੀ ਮਨੀਸ਼ ਸਿਸੋਦੀਆ ਨੂੰ ਕਰੜੇ ਹੱਥੀਂ ਲੈਂਦਿਆਂ ਸ਼ਬਦੀ ਵਾਰ ਕੀਤੇ ਨੇ।
ਉਹ ਤਾਂ ਬੜੀ ਹੈਰਾਨੀ ਵਾਲੀ ਗੱਲ ਆ ਸਾਰੀ, ਜਿਹੜੀ ਉਹ ਵੀਡੀਓ ਮੈਂ ਵੀ ਸੁਣੀ ਹੈ, ਉਹ ਸਾਰੀ ਤੇ ਟੀਵੀ ਤੇ ਵੀ ਬਾਕੀ ਆਉਣ ਲੱਗ ਗਿਆ ਸੀਗਾ ਵੀ ਜਿਹੜੀ ਬੜੀ ਹੈਰਾਨੀ ਹੈ, ਇੱਕ ਜ਼ਿੰਮੇਵਾਰ ਬੰਦਾ ਸੈਂਟਰ ਦਾ ਉਪ ਮੁੱਖ ਮੰਤਰੀ ਰਿਹਾ ਹੋਵੇ, ਮਿਨਿਸਟਰ ਰਿਹਾ ਹੋਵੇ ਚੰਗੇ ਅਹੁਦਿਆਂ ਤੇ, ਅੱਜ ਵੀ ਉਹ ਪਾਰਟੀ ਦਾ ਆਪਣੇ ਆਪ ਨੂੰ ਉਹ ਸਾਰਾ ਪੰਜਾਬ ਉਹਨੂੰ ਉਹੀ ਕੰਟਰੋਲ ਕਰ ਰਿਹਾ।
ਤੇ ਉਹ ਆਪਦੇ ਵਰਕਰਾਂ ਨੂੰ ਇਹ ਸੰਬੋਧਨ ਕਰ ਰਿਹਾ ਵੀ 27 ਵਾਲੀ ਚੋਣ ਆਪਾਂ ਜਿੱਤਣੀ ਹੈ। ਉਹ ਲੈਂਡ ਪੂਲਿੰਗ ਪਾਲਿਸੀ ਨਾਲ ਜੁੜ ਗਈ ਉਹ ਵੀ ਗੱਲ ਕਿ ਇੱਥੋਂ ਪੈਸਾ ਇਕੱਠਾ ਕਰਕੇ ਫਿਰ ਜੋ ਗੁੰਡਾਗਰਦੀ ਕਰਦੀ ਹੋਈ, ਗੁੰਡੇ ਖਰੀਦ ਕੇ ਪੰਜਾਬ ਚੋਂ ਜੋ ਧੱਕੇਸ਼ਾਹੀ ਕਰ ਸਕਦੇ ਹੋਏ ਅਸੀਂ ਕਰਾਂਗੇ, ਉਹਦੇ ਨਾਲ ਜੁੜਦੀ ਹੈ ਇਹ। ਸੋ ਉਹ ਤਾਂ ਬਹੁਤ ਹੀ ਜਿਹੜੀ ਗੰਭੀਰ ਮਾਮਲਾ ਵੀ ਕੁਛ ਕਰਨਾ ਪਵੇ, ਜਾਣੀ ਜੋ ਮਰਜ਼ੀ ਧੱਕਾ ਕਰੋ, ਪੈਸੇ ਲਓ, ਜੋ ਕਰਨਾ ਕਰੋ, ਆਪਾਂ ਇਲੈਕਸ਼ਨ ਜਿੱਤਣੀ ਹੈ 27 ਚ। ਸਾਰਿਆਂ ਤੋਂ ਹਾਂ ਖਵਾਈ ਆ ਉਹਨੇ ਉੱਥੇ ਉਹਦੇ ਵਿੱਚ। ਤਾਂ ਬੜੀ ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ, ਇਲੈਕਸ਼ਨ ਕਮਿਸ਼ਨ ਨੂੰ ਵੀ ਕਹਿੰਦੇ ਤੇ ਨੋਟਿਸ ਲੈਣਾ ਚਾਹੀਦਾ, ਕੋਰਟਾਂ ਨੂੰ ਵੀ ਇਹਨਾਂ ਗੱਲਾਂ ਦੇ ਉੱਤੇ ਨੋਟਿਸ ਲੈਣਾ ਚਾਹੀਦਾ।
जो आदरणीय मनीष सिसोदिया साहब ने कल अपने भाषण में पंजाब में कहा, कुछ लोगों को संबोधित कर रहे थे जो पंचायतों के लोग थे, उन्होंने कहा कि चाम धाम दंड भेद, झूठ सच मार पीट, जो भी करना पड़ा वो हम करेंगे 2027 का चुनाव जीतने के लिए। मनीष सिसोदिया साहब, मैं आपको कहना चाहता हूं, ये पंजाब है, ये ना तो दिल्ली है ना कोई अन्य प्रदेश है। पंजाब के साथ जिसने ज्यादती करने की कोशिश की है, पंजाब के लोगों ने उनको रगड़ के रख दिया है। यहां बड़े बड़े आए, बड़े बड़े लोग आए, मुगल आए, उनको भी यहां से हार का मुंह देखना पड़ा और मुंह की खानी पड़ी। यहां हाथ जोड़ के तो कुछ करवा सकते हो, जो पिछली बार आपने ढीला डाला मुंह सा करके और लोगों को बेवकूफ बना लिया, लेकिन जिसने यहां जबरदस्ती करने की कोशिश की है उसको पंजाबियों ने छोड़ा नहीं है। और आपके मन के जो भाव थे, जो आपने किस खुशी में प्रकट कर दिए हैं, आज पंजाब को जानकारी हो गई है कि आप लोग किस फितरत के लोग हो। तो ऐसा सपने में भी आपने सोचना नहीं है कि मैं पंजाब, मेरी ये राय है आपको, नहीं तो इसके खमियाजे आपको भुगतने पड़ेंगे।
ਪੰਜਾਬ 'ਚ ਮੌਜੂਦਾ ਸਮੇਂ 2027 ਦੀਆਂ ਚੋਣਾਂ ਦੇ ਮੱਦੇਨਜ਼ਰ ਵੱਖੋ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਜ਼ਮੀਨੀ ਪੱਧਰ ਤੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ, ਜਿਸ ਤੇ ਚੱਲਦੇ ਹੋਏ ਪੰਜਾਬ ਕਾਂਗਰਸ ਨੇ ਆਗਾਮੀ ਵਿਧਾਨ ਸਭਾ ਚੋਣਾਂ ਨੂੰ ਵੇਖਦਿਆਂ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਸੰਗਠਨ ਸਿਰਜਣ ਅਭਿਆਨ ਦੀ ਸ਼ੁਰੂਆਤ ਕੀਤੀ ਹੈ। ਪਾਰਟੀ ਵੱਲੋਂ ਐਲਾਨ ਕੀਤਾ ਗਿਆ, ਜਲਦੀ ਹੀ ਸਾਰੇ ਜ਼ਿਲ੍ਹਿਆਂ ਨੂੰ ਨਵੇਂ ਪ੍ਰਧਾਨ ਮਿਲਣਗੇ। ਜ਼ਿਲ੍ਹਾ ਪ੍ਰਧਾਨਾਂ ਦੀ ਚੋਣ ਦੇ ਲਈ ਪਾਰਟੀ ਹਾਈ ਕਮਾਂਡ ਨੇ ਸੰਗਠਨ ਸਿਰਜਣ ਅਭਿਆਨ ਤਹਿਤ 29 ਨਿਗਰਾਨ ਨਿਯੁਕਤ ਕੀਤੇ ਨੇ। ਇਸ ਦੀ ਜਾਣਕਾਰੀ ਕਾਂਗਰਸ ਪਾਰਟੀ ਦੇ ਜਨਰਲ ਸੈਕਟਰੀ ਕੇਸੀ ਵੇਣੂਗੋਪਾਲ ਦੇ ਵੱਲੋਂ ਦਿੱਤੀ ਗਈ ਹੈ। ਪੰਜਾਬ ਕਾਂਗਰਸ ਦੇ ਫੇਸਬੁੱਕ ਪੇਜ ਤੇ ਇਸ ਦੀ ਲਿਸਟ ਜਾਰੀ ਕਰ ਦਿੱਤੀ ਹੈ। ਜਾਰੀ ਹੋਈ ਇਸ ਲਿਸਟ ਤੇ ਕਾਂਗਰਸ ਦੇ ਸੀਨੀਅਰ ਲੀਡਰ ਰਾਣਾ ਗੁਰਜੀਤ ਸਿੰਘ ਨੇ ਕਿਹਾ ਕਿ ਮੈਂ ਆਲ ਇੰਡੀਆ ਕਾਂਗਰਸ ਕਮੇਟੀ ਦੇ ਵੱਲੋਂ ਸੰਗਠਿਤ ਸਿਰਜਣ ਅਭਿਆਨ ਹੇਠ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨਾਂ ਦੀ ਚੋਣ ਲਈ ਅਹੁਦੇਦਾਰ ਨਿਯੁਕਤ ਕਰਨ ਦੇ ਫੈਸਲੇ ਦਾ ਤਹਿ ਦਿਲੋਂ ਸਵਾਗਤ ਕਰਦਾ। ਰਾਹੁਲ ਗਾਂਧੀ ਜੀ ਅਤੇ AICC ਪ੍ਰਧਾਨ ਮੱਲਿਕਾ ਅਰਜੁਨ ਖੜਗੇ ਜੀ ਦੇ ਦੂਰਦਰਸ਼ੀ ਯਤਨ ਨਾ ਸਿਰਫ ਕਾਂਗਰਸ ਪਾਰਟੀ ਨੂੰ ਰਾਸ਼ਟਰੀ ਪੱਧਰ ਤੇ ਮਜ਼ਬੂਤ ਕਰਨਗੇ, ਬਲਕਿ ਪੰਜਾਬ ਦੇ ਵਿੱਚ ਵੀ ਸੰਗਠਨ ਨੂੰ ਨਵੀਂ ਤਾਕਤ ਪ੍ਰਦਾਨ ਕਰਨਗੇ। ਇਹ ਮਹੱਤਵਪੂਰਨ ਕਦਮ ਪਾਰਟੀ ਨੂੰ 2027 ਦੀਆਂ ਚੋਣਾਂ ਪੂਰੀ ਤਾਕਤ ਅਤੇ ਜੋਸ਼ ਦੇ ਨਾਲ ਲੜਨ ਦੇ ਲਈ ਮਜ਼ਬੂਤ ਨੀਂਹ ਪ੍ਰਦਾਨ ਕਰੇਗਾ।
ਜ਼ਿਕਰਯੋਗ ਹੈ ਕਿ 19 ਨਵੰਬਰ 2022 ਨੂੰ ਕਾਂਗਰਸ ਨੇ ਜ਼ਿਲ੍ਹਾ ਪ੍ਰਧਾਨਾਂ ਦਾ ਐਲਾਨ ਕੀਤਾ ਸੀ। ਉਸ ਸਮੇਂ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਚੱਲ ਰਹੀ ਸੀ। ਉਸ ਸਮੇਂ ਕਈ ਸੀਨੀਅਰ ਆਗੂ ਕਾਂਗਰਸ ਛੱਡ ਕੇ ਭਾਜਪਾ ਤੇ ਹੋਰ ਪਾਰਟੀਆਂ ਦੇ ਵਿੱਚ ਸ਼ਾਮਲ ਹੋ ਗਏ। ਅਜਿਹੀ ਸਥਿਤੀ ਦੇ ਵਿੱਚ ਉਸ ਸਮੇਂ ਵਿਧਾਇਕ ਨੂੰ ਜ਼ਿੰਮੇਵਾਰੀ ਦੇ ਕੇ ਮੋਰਚਾ ਸੰਭਾਲ ਲਿਆ ਸੀ, ਜਦਕਿ ਕਾਂਗਰਸ 'ਚ ਪ੍ਰਧਾਨਾਂ ਦਾ ਕਾਰਜਕਾਲ 3 ਸਾਲ ਹੁੰਦਾ ਹੈ। ਇਸ ਅਨੁਸਾਰ ਚੋਣਾਂ 3 ਮਹੀਨੇ ਬਾਅਦ ਹੋਣੀਆਂ ਸਨ। ਚੋਣ ਪ੍ਰਕਿਰਿਆ ਜਲਦੀ ਹੀ ਸ਼ੁਰੂ ਹੋਣ ਜਾ ਰਹੀ ਹੈ। ਇਸ ਦੇ ਨਾਲ ਹੀ ਇਸ ਵਾਰ ਪ੍ਰਧਾਨ ਬਣਨ ਵਾਲਿਆਂ ਦੀ ਭੂਮਿਕਾ ਬਹੁਤ ਮਹੱਤਵਪੂਰਨ ਹੋਣ ਵਾਲੀ ਹੈ। ਕਾਬਲੇ ਗੌਰ ਹੈ ਕਿ ਪੰਜਾਬ ਕਾਂਗਰਸ 'ਚ ਅੰਦਰੂਨੀ ਗੁੱਟਬਾਜ਼ੀ ਤੋਂ ਵਰਕਰ ਜ਼ਰੂਰ ਨਿਰਾਸ਼ ਦਿਖ ਰਿਹਾ ਹੈ, ਕਿਉਂਕਿ ਜੋ ਸਥਿਤੀ ਲੁਧਿਆਣਾ ਪੱਛਮੀ ਜ਼ਿਮਨੀ ਚੋਣ 'ਚ ਵੇਖਣ ਨੂੰ ਮਿਲੀ ਸੀ ਕਿ ਉਸ ਚੋਣ 'ਚ ਨਾ ਤਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਤੇ ਨਾ ਹੀ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਸਣੇ ਕਈ ਕਾਂਗਰਸ ਦੇ ਦਿੱਗਜ ਲੀਡਰ ਇਸ ਚੋਣ ਪ੍ਰਚਾਰ ਦੌਰਾਨ ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਤੋਂ ਦੂਰੀ ਬਣਾਉਂਦੇ ਦਿਖਾਈ ਦਿੱਤੇ ਸੀ, ਜਿਸ ਤੋਂ ਬਾਅਦ ਕਾਂਗਰਸ ਇਹ ਚੋਣ ਹਾਰ ਗਈ। ਜਿਸ ਦੇ ਚੱਲਦੇ ਹੋਏ ਆਮ ਵਰਕਰਾਂ ਤੇ ਕਾਂਗਰਸ ਦੀ ਆਵਾਜ਼ ਆਈ ਸੀ ਕਿ ਸਾਨੂੰ 2027 ਦੀ ਚੋਣ ਲਈ ਇੱਕ ਮੰਚ ਤੇ ਆਪਣੀ ਨਿੱਜੀ ਰੰਜਿਸ਼ ਜਾਂ ਸਵਾਰਥਾਂ ਛੱਡ ਕੇ ਪਾਰਟੀ ਦੇ ਭਵਿੱਖ ਦੇ ਲਈ ਕੰਮ ਕਰਨਾ ਚਾਹੀਦਾ ਹੈ, ਤਾਂ ਕਿ 2027 'ਚ ਮੁੜ ਕਾਂਗਰਸ ਪੰਜਾਬ ਦੀ ਧਰਤੀ ਤੇ ਸੱਤਾ 'ਚ ਆ ਸਕੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਿਕੰਦਰ ਸਿੰਘ ਮਲੂਕਾ ਨੇ ਬਠਿੰਡਾ 'ਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਹੀ ਹੈ, ਇੱਕ ਹੀ ਰਹੇਗਾ। ਨਾ ਕਦੇ ਪੰਜਾਬ 'ਚ ਕਦੇ ਦੋ ਅਕਾਲੀ ਦਲ ਕਾਮਯਾਬ ਹੋਏ ਨੇ ਤੇ ਨਾ ਹੀ ਹੁਣ ਹੋਣਗੇ। ਨਾਲ ਹੀ ਮਲੂਕਾ ਨੇ ਇਤਿਹਾਸ ਦਾ ਜ਼ਿਕਰ ਕਰਦਿਆਂ ਬੋਲੇ ਕਿ ਪਹਿਲਾਂ ਵੀ ਕਈ ਪੰਜਾਬ ਦੀ ਸਿਆਸਤ 'ਚ ਅਕਾਲੀ ਦਲ ਬਣੇ, ਪਰ ਕਿਸੇ ਦੇ ਪੈਰ ਨਹੀਂ ਲੱਗੇ। ਨਾ ਕੋਈ ਸਾਡਾ ਪਹਿਲਾਂ ਚੋਣ ਨਿਸ਼ਾਨ ਖੋਹ ਸਕਿਆ ਤੇ ਨਾ ਹੀ ਹੁਣ ਕੋਈ ਦਫ਼ਤਰ ਸਾਡੇ ਤੋਂ ਖੋਹ ਸਕੇਗਾ। ਅਸੀਂ ਸਰਕਾਰ ਬਣਾਉਣ ਵਾਸਤੇ ਸੰਘਰਸ਼ ਨਹੀਂ ਕਰ ਰਹੇ, ਅਸੀਂ ਸਿਰਫ ਪੰਜਾਬ ਨੂੰ ਤਗੜਾ ਕਰਨ ਦੇ ਲਈ ਸੰਘਰਸ਼ ਕਰ ਰਹੇ ਹਾਂ।
ਨਹੀਂ, ਵਰਕਰ ਕੋਈ ਦੁਚਿੱਤੀ ਚ ਨਹੀਂ ਹੈਗੇ। ਅਕਾਲੀ ਦਲ ਇੱਕ ਹੀ ਹੈ, ਇੱਕ ਹੀ ਰਹੂਗਾ। ਕਦੇ ਵੀ ਅਕਾਲੀ ਦਲ ਦੋ ਪੰਜਾਬ 'ਚ ਨਾ ਕਾਮਯਾਬ ਹੋਏ। ਅੱਜ ਤਾਂ ਇੰਨਾ ਪਿਛਲੀ ਹਿਸਟਰੀ ਪੜ੍ਹ ਲਓ ਸਾਰੀ, ਅਕਾਲੀ ਦਲ ਤਾਂ ਹਮੇਸ਼ਾ ਹੀ 6-7 ਰਹੇ ਆ ਪੰਜਾਬ ਦੇ ਵਿੱਚ, ਕਦੇ ਵੀ ਨਹੀਂ ਘਟੇ। ਛੋਟੇ ਛੋਟੇ ਅਕਾਲੀ ਦਲ ਤਾਂ ਪਹਿਲਾਂ ਵੀ ਕਈ ਰਹੇ ਆ। ਮਾਨ ਸਾਹਿਬ ਦਾ ਹੀ 99 ਤੋਂ ਲੈ ਕੇ ਚੱਲੀ ਜਾਂਦਾ ਹੈ, ਹੋਰਾਂ ਦੇ ਵੀ ਆਪਣੇ ਰਵਿੰਦਰ ਜੀ ਦਾ ਵੀ ਚੱਲੀ ਜਾਂਦਾ, ਬਾਬੇ ਰੋਡੇ ਵਾਲਾ ਦਾ ਵੀ ਚੱਲੀ ਜਾਂਦਾ, ਹੁਣ ਉਹ ਅੰਮ੍ਰਿਤਪਾਲ ਨੇ ਬਣਾ ਲਿਆ। ਅਕਾਲੀ ਦਲ ਇਹ ਕੀ ਨਹੀਂ ਬਣਿਆ, ਹੋਰ ਵੀ ਹੈਗੇ ਬਣੇ ਵੇ, ਇਹ ਬਣਦੇ ਰਹਿੰਦੇ ਨੇ, ਹਾਲਾਤ ਨਾਲ ਸਰਕਾਰਾਂ ਬਣਾਉਂਦੀਆਂ ਰਹਿੰਦੀਆਂ ਨੇ ਵੱਖਰੇ ਫੁੱਟ ਪਾਉਣ ਦੀ ਖਾਤਰ। ਨਹੀਂ, ਪਹਿਲਾਂ ਵਾਲੇ ਵੀ ਸਾਡੇ ਚੋਂ ਹੀ ਗਏ ਸੀ, ਜਿੰਨੇ ਹੁਣ ਤਾਈਂ ਬਣਿਆ ਉਹ ਸਾਡੇ ਚੋਂ ਹੀ ਗਏ ਆ। ਜੇ ਕਾਂਗਰਸ ਅੱਡ ਬਣੂ ਤਾਂ ਕਾਂਗਰਸ ਚੋਂ ਜਾਊਗੀ, ਜੇ ਅਕਾਲੀ ਦਲ ਬਣੂ ਤਾਂ ਸਾਡੇ ਚੋਂ ਰੁੱਸ ਰਸ ਕੇ ਜਾਂਦੇ ਹੁੰਦੇ ਕਿਸੇ ਨਾ ਕਿਸੇ ਕਾਰਨ ਕਰਕੇ। ਕੋਈ ਵੇਖੋ, ਲਾਮਬੰਦੀ ਕਰਨਾ ਤਾਂ ਹਰ ਬੰਦੇ ਦਾ ਹੱਕ ਹੈ, ਪਰ ਇਸ ਵੇਲੇ ਜਿੰਨੇ ਵਰਕਰ ਹੈ, ਜਿੰਨਾ ਸਿਸਟਮ ਆ ਸਾਰਾ, ਉਹ ਅਕਾਲੀ ਦਲ ਦੇ ਨਾਲ ਹੀ ਹੈ। ਮੈਨੂੰ ਨਹੀਂ ਲੱਗਦਾ ਕਿਸੇ ਦੇ ਹੋਰ ਇੱਥੇ ਪੈਰ ਲੱਗਣਗੇ। ਮੈਂ ਕਹਿ ਦੇਣਾ ਸਵੇਰੇ ਮੈਂ ਭਗਵੰਤ ਮਾਨ ਦੀ ਕੁਰਸੀ ਤੇ ਬੈਠਣਾ, ਮੈਨੂੰ ਬਹਿਣ ਦੇ ਦੇਣਗੇ? ਇੱਕ ਡੈਮੋਕ੍ਰੈਟਿਕ ਸਿਸਟਮ ਹੈ, ਉਹ ਚੁਣੀ ਹੋਈ ਸਰਕਾਰ ਹੈ, 27 ਤਾਈਂ ਰਹੂਗੀ, ਉਸ ਤੋਂ ਬਾਅਦ ਲੋਕ ਫਿਰ ਚੁਣਨਗੇ। ਇਹ ਵੀ ਸਿਸਟਮ ਜਿਹੜਾ ਚੋਣ ਨਿਸ਼ਾਨ ਦਾ ਤੇ ਸ਼੍ਰੋਮਣੀ ਕਮੇਟੀ ਦਾ ਤੇ ਅਕਾਲੀ ਦਲ ਦੇ ਦਫ਼ਤਰ ਦਾ, ਇਹ ਵੀ ਇਹ ਸਿਸਟਮ ਹੈ। ਸ਼੍ਰੋਮਣੀ ਕਮੇਟੀ ਹੈ ਅੱਜ ਸਾਡੇ ਕੋਲੇ ਹੈ ਪੂਰੀ ਮੈਜੋਰਟੀ ਦੇ ਨਾਲ, ਕੱਲ ਨੂੰ ਵੋਟਾਂ ਪੈਣਗੀਆਂ, ਜਦੋਂ ਵੀ ਪੈਣਗੀਆਂ ਉਦੋਂ ਕੋਈ ਜਿੱਤ ਜੇ ਜਿਹੜਾ ਮਰਜ਼ੀ, ਅਸੀਂ ਵੀ ਦੁਬਾਰਾ ਜਿੱਤ ਸਕਦੇ ਹਾਂ, ਕੋਈ ਹੋਰ ਵੀ ਜਿੱਤ ਸਕਦਾ। ਉਹਦੇ ਆਪੇ ਜਿਹੜਾ ਇਹ ਹੈਗਾ ਦਫ਼ਤਰ ਦਾ ਤੇ ਇਹ ਹੈਗਾ ਸਿਸਟਮ ਸੰਵਿਧਾਨ ਦਾ। ਸੰਵਿਧਾਨ ਦੇ ਮੁਤਾਬਕ ਜੇ ਕੋਈ ਪਾਰਟੀ ਦੋ ਫਾੜ ਹੋ ਜੇ ਨਾ ਚਲਦੀ ਚਲਦੀ, ਉਹਦੇ ਉੱਤੇ ਵਿਚਾਰ ਕਰ ਸਕਦਾ ਚੋਣ ਕਮਿਸ਼ਨ।
ਮਰਜ ਜਿਵੇਂ ਸ਼ਿਵ ਸੈਨਾ ਹੋਈ ਸੀ ਮਹਾਰਾਸ਼ਟਰ ਦੇ ਵਿੱਚ, ਉਹਦੇ ਨਾਲ ਐਮਪੀ ਵੀ ਜ਼ਿਆਦਾ ਚਲੇ ਗਏ ਸੀ, ਐਮਐਲਏ ਵੀ ਜ਼ਿਆਦਾ ਚਲੇ ਗਏ ਸੀ, ਡੈਲੀਗੇਟ ਵੀ ਜ਼ਿਆਦਾ ਚਲੇ ਗਏ ਸੀ। ਉਹ ਚਲਦੀ ਚਲਦੀ ਪਾਰਟੀ ਦੋ ਫਾੜ ਹੋਈ ਸੀ। ਅਸੀਂ ਤਾਂ ਚਲਦੀ ਚਲਦੀ ਸਾਡੀ ਪਾਰਟੀ ਤਾਂ ਦੋ ਫਾੜ ਹੋਈ ਹੀ ਨਹੀਂ। ਸਾਡੇ ਤਾਂ ਇਕੱਠੇ ਡੈਲੀਗੇਟ ਨੇ, ਉਹਨਾਂ ਨੇ ਆਪਦੇ ਡੈਲੀਗੇਟ ਭਰਤੀ ਕੀਤੀ ਹੈ, ਉਹਨਾਂ ਦੀ ਅੱਡ ਭਰਤੀ ਹੈ। ਸਾਡੀ 10 ਰੁਪਏ ਪ੍ਰਤੀ ਪਰਚੀ ਹੈ, ਉਹਨਾਂ ਦੀ ਮੁਫਤ ਵਾਲੀ ਹੈ। ਉਹ ਤਾਂ ਸਾਰਾ ਕੰਮ ਹੀ ਵੱਖਰਾ ਹੈ, ਸਾਰਾ ਚੀਜ਼ ਹੀ ਵੱਖਰੀ ਹੈ। ਸੋ ਸਾਨੂੰ ਨਾ ਚੋਣ ਨਿਸ਼ਾਨ ਦਾ ਕੋਈ ਸਾਥੋਂ ਖੋਹ ਸਕਦਾ, ਉਹ ਗਲਤ ਕਹਿੰਦੇ ਨੇ ਜੇ ਕਿਸੇ ਨੂੰ ਕਹਿੰਦੇ ਆ, ਨਾ ਸਾਡਾ ਕੋਈ ਦਫ਼ਤਰ ਖੋਹ ਸਕਦਾ।
ਜਿਵੇਂ ਪੰਜਾਬ 'ਚ ਮਾਨ ਸਰਕਾਰ ਪੰਜਾਬ ਦੇ ਪਿੰਡਾਂ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਵੱਖੋ ਵੱਖਰੇ ਉਪਰਾਲੇ ਕਰ ਰਹੀ ਹੈ, ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਜ਼ਿਲ੍ਹਾ ਸੰਗਰੂਰ ਦੇ ਪਿੰਡ ਉਪਲੀ ਦੀ ਪੰਚਾਇਤ ਨੇ ਪਿੰਡ ਦੇ ਨੌਜਵਾਨਾਂ ਤੇ ਬੱਚਿਆਂ ਨੂੰ ਨਸ਼ਿਆਂ ਤੋਂ ਰੋਕਣ ਦੇ ਲਈ ਵੱਡਾ ਫੈਸਲਾ ਲਿਆ। ਪੰਚਾਇਤ ਨੇ ਮਤਾ ਪਾ ਕੇ ਸਟਿੰਗ, ਚਾਰਜ, ਰੈੱਡ ਬੁੱਲ ਤੇ ਹੈਲ ਵਰਗੀਆਂ ਐਨਰਜੀ ਡਰਿੰਕਾਂ ਨੂੰ ਪਿੰਡ ਵਿੱਚੋਂ ਬਿਲਕੁਲ ਬੈਨ ਕਰ ਦਿੱਤਾ ਹੈ। ਪਿੰਡ ਦੇ ਸਾਰੇ ਐਂਟਰੀ ਪੁਆਇੰਟਾਂ ਉੱਪਰ ਇਸ ਸੰਬੰਧੀ ਵੱਡੀਆਂ ਵੱਡੀਆਂ ਫਲੈਕਸਾਂ ਲਗਾ ਦਿੱਤੀਆਂ ਗਈਆਂ ਨੇ। ਪੰਚਾਇਤ ਅਤੇ ਪਿੰਡ ਦੇ ਲੋਕਾਂ ਨੇ ਪਿੰਡ ਦੇ ਸਾਰੇ ਦੁਕਾਨਦਾਰਾਂ ਨੂੰ ਜਾ ਕੇ ਅਪੀਲ ਕੀਤੀ ਹੈ ਕਿ ਦੁਕਾਨਦਾਰ ਵੱਲੋਂ ਅੱਗੇ ਤੋਂ ਕੋਈ ਵੀ ਐਨਰਜੀ ਡਰਿੰਕ ਨਾ ਰੱਖੀ ਜਾਵੇ ਤੇ ਨਾ ਹੀ ਵੇਚੀ ਜਾਵੇ। ਐਨਰਜੀ ਡਰਿੰਕ ਵੇਚਣ ਵਾਲੇ ਦੁਕਾਨਦਾਰਾਂ ਦਾ ਸਮਾਜਿਕ ਬਾਈਕਾਟ ਕੀਤਾ ਜਾਵੇਗਾ। ਦੁਕਾਨਦਾਰਾਂ ਨੇ ਵੀ ਪੰਚਾਇਤ ਦਾ ਪੂਰਾ ਸਾਥ ਦਿੱਤਾ, ਕਿਹਾ ਕਿ ਅਸੀਂ ਤੁਹਾਡੇ ਨਾਲ ਹਾਂ, ਸਾਡੇ ਵੱਲੋਂ ਕੋਈ ਵੀ ਅਜਿਹੀ ਐਨਰਜੀ ਡਰਿੰਕ ਨਹੀਂ ਵੇਚੀ ਜਾਵੇਗੀ ਜੋ ਬੱਚਿਆਂ ਲਈ ਨੁਕਸਾਨਦੇਹ ਹੋਵੇਗੀ।
ਬਾਈ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਮਹਿੰਦਰਪਾਲ ਪਾਲੀ ਹੈ ਜੀ।
ਦੁਕਾਨ ਕਿੱਥੇ ਆਪਣੀ?
ਦੁਕਾਨ ਉਪਲੀ ਬੱਸ ਸਟੈਂਡ ਜੀ। ਤੇ
ਕਿਵੇਂ ਜਿਹੜੀ ਬੇਨਤੀ ਕੀਤੀ ਗਈ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਜਿਹੜੀ ਸਰਪੰਚ ਸਾਹਿਬ ਨੇ ਤੇ ਸਾਰੀ ਪੰਚਾਇਤ ਨੇ ਰਲ ਕੇ ਪਿੰਡ ਵਾਸਤੇ, ਪਿੰਡ ਨੂੰ ਸੁਧਾਰ ਵਾਸਤੇ, ਬੱਚਿਆਂ ਦੀ ਸੇਫਟੀ ਵਾਸਤੇ ਫੈਸਲਾ ਲਿਆ, ਅਸੀਂ ਬਹੁਤ ਹੀ ਇਹਨਾਂ ਦੀ ਸ਼ਲਾਘਾਯੋਗ, ਇਹਨਾਂ ਦੀ ਰਿਸਪੈਕਟ ਕਰਕੇ ਉਸ ਫੈਸਲੇ ਨੂੰ ਮੰਨਿਆ ਤੇ ਮੰਨ ਕੇ ਅਸੀਂ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੀ ਪੰਚਾਇਤ ਦਾ। ਬਹੁਤ ਵਧੀਆ ਪੰਚਾਇਤ ਸਾਡੇ ਨਗਰ ਨੇ ਚੁਣੀ ਆ ਇਹ।
ਪਹਿਲਾਂ ਕਿੰਨੀ ਕੁ ਜ਼ਿਆਦਾ ਗਿਣਤੀ 'ਚ ਜਿਹੜੀ ਉਹ ਹੈਗੀ ਸੀ, ਵਿਕਦੀ ਸੀ?
ਲਗਭਗ ਸਰ ਐ ਵੀ ਕੋਲਡ ਡਰਿੰਕ ਦੇ ਮੁਕਾਬਲੇ 'ਚ 80% ਸਟਿੰਗ ਵਿਕਦੀ ਸੀਗੀ ਤੇ ਬਾਕੀ 30% ਬਾਕੀ ਦੇ ਕੋਲਡ ਡਰਿੰਕ ਵਿਕਦੇ ਸੀ।
ਕਿੰਨੀ ਕੁ ਵੱਡੀ ਗਿਣਤੀ 'ਚ ਬੱਚੇ ਲੈਣ ਆਉਂਦੇ ਸੀ ਉਹਨੂੰ?
ਬੱਚਿਆਂ ਦੀ ਗਿਣਤੀ ਦੇ ਵਿੱਚ ਤਾਂ ਦੇਖੋ, ਬੱਚਿਆਂ ਦਾ ਵੈਸੇ ਮੈਂ ਤਾਂ ਵੈਸੇ ਕਾਨੂੰਨ ਦੇ ਬਹੁਤ ਜ਼ਿਆਦਾ ਨੇੜੇ ਰਹਿਣਾ ਵੀ ਇਸ ਚੀਜ਼ ਨੂੰ ਫੋਲੋ ਕਰਕੇ ਚੱਲਦਾ, ਵੀ ਜਿਵੇਂ ਨਸ਼ੇ ਪੱਤੇ ਦੇ ਬੰਡਲ, ਸਿਗਰਟ, ਬੀੜੀਆਂ ਹੋ ਗਈਆਂ, 18 ਸਾਲ ਦੀ ਘੱਟ ਦੇ ਉਮਰ ਦੇ ਬੱਚਿਆਂ ਨੂੰ ਤਾਂ ਮੈਂ ਵੈਸੇ ਹੀ ਨਹੀਂ ਦਿੰਦਾ ਚੀਜ਼।
ਪਰ ਪਹਿਲਾਂ ਵੈਸੇ ਬੱਚੇ ਕਿੰਨੇ ਕੁ ਲੈਂਦੇ ਸੀ?
ਤੇ ਪਹਿਲਾਂ ਬੱਚੇ ਮੰਨ ਕੇ ਲਾ ਵੀ ਜਿਵੇਂ 16 17 ਸਾਲ ਦੇ ਬੱਚੇ ਆਮ ਲਾ ਲਓ 20-30% ਆਉਂਦੇ ਸੀ ਲੈਣ।
ਅੱਛਾ, ਹੁਣ ਬਿਲਕੁਲ ਬੈਨ ਆ।
ਉਹ ਸਟਿੰਗੇ ਬੈਨ ਕਰਤੀ ਜੀ, ਆਪਣੇ ਰੱਖਣੀ ਬੰਦ ਕਰਤਾ ਜੀ।
ਠੀਕ ਹੈ ਜੀ।
ਮਤਲਬ ਕਿ ਸਰਪੰਚ ਸਾਹਿਬ ਦਾ ਪਹਿਲਾ ਸ਼ਲਾਘਾਯੋਗ ਕਦਮ, ਸਭ ਤੋਂ ਵਧੀਆ ਗੱਲਬਾਤ ਆ ਇਹ ਵੀ ਅਸੀਂ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ ਦਿੰਦੇ ਹਾਂ ਵੀ ਜੋ ਪੰਜਾਬ ਦੀ ਸਿਹਤ ਬਣਨ ਲੱਗੀ ਆ, ਪਿੰਡ ਦੇ ਪੱਧਰ ਤੇ ਬਣਨ ਲੱਗੀ ਆ, ਇਸ ਨੂੰ ਬਹੁਤ ਬਹੁਤ ਸਾਰੀ ਪੰਚਾਇਤ ਨੂੰ ਬਹੁਤ ਬਹੁਤ ਮੁਬਾਰਕਾਂ ਨੇ।
ਠੀਕ ਹੈ ਜੀ, ਠੀਕ ਹੈ। Thank you ਜੀ।
ਬਹੁਤ ਬਹੁਤ ਸਾਡੇ ਵੱਲੋਂ, ਖਾਸ ਕਰਕੇ ਦੁਕਾਨਦਾਰਾਂ ਵੱਲੋਂ ਵੀ ਤੇ ਨਗਰ ਦਾ ਵੈਸੇ ਵੀ ਧੰਨਵਾਦ ਹੈ ਬਹੁਤ।
Thank you ਜੀ। Thank you ਜੀ।
ਇਸ ਦੇ ਨਾਲ ਹੀ ਪਿੰਡ ਦੇ ਨੌਜਵਾਨ ਸਰਪੰਚ ਨੇ ਕਿਹਾ ਕਿ ਲਾਲ ਅਤੇ ਨੀਲੇ ਰੰਗ ਦੀ ਐਨਰਜੀ ਡਰਿੰਕ ਦੇ ਵਿੱਚ ਕੈਫੀਨ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਜਿਸ ਦੇ ਨਾਲ ਬੱਚਿਆਂ 'ਚ ਨਸ਼ੇ ਵਾਲੇ ਜੀਵਨ ਦੀ ਸ਼ੁਰੂਆਤ ਹੁੰਦੀ ਹੈ, ਜਿਸ ਤੋਂ ਬਾਅਦ ਬੱਚੇ ਵੱਡੇ ਹੋ ਕੇ ਹੋਰ ਵੱਡੇ ਨਸ਼ਿਆਂ ਦੇ ਵੱਲ ਜਾਂਦੇ ਨੇ।
ਅੱਜ ਸਮੂਹ ਪਿੰਡ ਦਾ ਇਕੱਠ ਕਰਕੇ ਜੋ ਵੀ ਨਵੀਆਂ ਪੁਰਾਣੀਆਂ ਪੰਚਾਇਤਾਂ ਨੇ ਜਾਂ ਲੰਬੜਦਾਰ ਨੇ, ਪਿੰਡ ਦਾ ਇਕੱਠ ਕਰਕੇ ਪਿੰਡ ਦੇ ਸੁਧਾਰਵਾਦੀ ਮੁਹਿੰਮ ਦੇ ਤਹਿਤ ਕੁਝ ਮਤੇ ਪਾਏ ਹੋਏ ਨੇ, ਜੋ ਕਿ ਪਿੰਡ ਦੀ ਸਹਿਮਤੀ ਨਾਲ ਪਾਏ ਗਏ ਹਨ।
ਤੋਂ ਪਹਿਲਾ ਮਤਾ ਤੇ ਵੱਡਾ ਮਤਾ ਕੀ ਹੈ ਜਿਹੜਾ ਤੁਹਾਡੇ ਵੱਲੋਂ ਐਕਸ਼ਨ ਲਿਆ?
ਸਭ ਤੋਂ ਵੱਡਾ ਤੇ ਪਹਿਲਾ ਮਤਾ ਤਾਂ ਜੋ ਪਿੰਡ ਵਿੱਚ ਸਟਿੰਗ ਵਿਕਦੀ ਸੀ, ਉਹ ਅਸੀਂ ਨੇ ਬੰਦ ਕਰਵਾਤੀ। ਤੁਸੀਂ ਕਿਸੇ ਵੀ ਦੁਕਾਨ 'ਤੇ ਜਾ ਕੇ ਪਤਾ ਕਰ ਸਕਦੇ ਹੋ ਸਟਿੰਗ ਮਿਲਦੀ ਹੈ ਜਾਂ ਨਹੀਂ ਮਿਲਦੀ ਲਾਈਵ।
ਕੀ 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 ਕਾਰਨ ਸੀ, ਕਿਉਂ ਤੁਹਾਡੇ ਵੱਲੋਂ ਬੰਦ ਕਰਵਾਈ ਗਈ ਹੈ?
ਇਹ ਕਾਰਨ ਹੈ ਦੀ ਵੀਰੇ, ਚਾਹ ਪੀਣ ਤੋਂ ਪਹਿਲਾਂ ਛੋਟੇ ਛੋਟੇ ਜਵਾਕ ਦੁਕਾਨਾਂ 'ਤੇ ਖੜ੍ਹੇ ਹੁੰਦੇ ਸੀਗੇ, ਕੋਈ 10 ਸਾਲਾਂ ਦਾ, ਕੋਈ 12 ਸਾਲਾਂ ਦਾ।
ਕੀ ਇਹ ਨੁਕਸਾਨ ਕਰਦਾ ਸੀ?
ਇਹ ਨੁਕਸਾਨ ਹੀ ਆ ਜੀ, ਜਿਹੜਾ ਬੱਚਾ ਸਟਿੰਗ ਪੀਂਦਾ ਗਾ ਉਹ ਨਸ਼ੇ ਕਰਕੇ ਹੀ ਪੀਂਦਾ, ਵੱਡਾ ਹੋ ਕੇ ਵੀ ਨਸ਼ੇੜੀ ਬਣੂਗਾ। ਦੁਕਾਨਾਂ ਦਾ ਵਧੀਆ ਰਿਸਪੌਂਸ ਆ। ਦੁਕਾਨਾਂ ਵਾਲਿਆਂ ਨੂੰ ਅਸੀਂ ਨੇ ਬੇਨਤੀ ਕੀਤੀ ਪੰਚਾਇਤ ਘਰੇ ਆਓ, ਅਤੇ ਉਹਨਾਂ ਨੇ ਸਾਡੀ ਜਿਹੜੀ ਬੇਨਤੀ ਆ ਉਹ ਸਵੀਕਾਰ ਵੀ ਕੀਤੀ ਆ ਵੀ ਅੱਜ ਤੋਂ ਬਾਅਦ ਜਿਹੜਾ ਸਟਾਕ ਪਿਆ ਗਾ ਅਸੀਂ ਨੇ ਸਾਰਾ ਚੱਕ ਲਿਆ। ਸਾਰੀ ਪੰਚਾਇਤ ਨੇ ਇਕੱਠੇ ਹੋ ਕੇ, ਕਿਸੇ ਕੋਲੇ 10 ਬੋਤਲਾਂ, ਕਿਸੇ ਲਈ 20 ਬੋਤਲਾਂ, ਕਿਸੇ ਲਈ 50 ਬੋਤਲਾਂ ਦੀਆਂ, ਉਹ ਸਾਰੀਆਂ ਅਸੀਂ ਨੇ ਇਕੱਠੀਆਂ ਕਰ ਲਈਆਂ। ਅਤੇ ਹੁਣ ਤੁਸੀਂ ਪਿੰਡ 'ਚ ਜਾ ਕੇ ਕਵਰਿੰਗ ਕਰ ਸਕਦੇ ਹੋ ਵੀ ਕਿਸੇ ਵੀ ਦੁਕਾਨ ਤੋਂ ਤੁਹਾਨੂੰ ਸਟਿੰਗ ਨਹੀਂ ਮਿਲੂਗੀ।
ਬਾਕੀ ਨਸ਼ਿਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਸ਼ਿਆਂ ਬਾਰੇ ਵੀ ਸਾਡਾ ਸਾਰੀ ਪੰਚਾਇਤ ਦਾ ਵਧੀਆ ਸਹਿਯੋਗ ਆ। ਨਵੇਂ ਮੁੰਡਿਆਂ ਦੀ ਪੰਚਾਇਤ ਆ, ਨਸ਼ਾ ਰਹਿਤ ਪੰਚਾਇਤ ਆ। ਬਾਕੀ ਪਿੰਡ 'ਚ ਵੀ ਜੋ ਵੀ ਕੋਈ ਮਾੜਾ ਕਦਮ ਹੁੰਦਾ ਸੀ ਉੱਥੇ ਸਖਤ ਕਾਰਵਾਈ ਕਰਦੇ ਆ ਪ੍ਰਸ਼ਾਸਨ ਦੇ ਰਾਹੀਂ।
ਇੱਕ ਮੁੰਡੇ ਤੇ ਕੁੜੀ ਵਾਲਾ ਮਤਾ ਹੋਇਆ,
ਅਤੇ ਬਾਕੀ ਜਿਵੇਂ ਕਈ ਵਾਰ ਕੋਈ ਨਸ਼ੇ 'ਚ ਚਿੱਟਾ ਜਾਂ ਕਿਸੇ ਵੀ ਗੋਲੀਆਂ ਵਗੈਰਾ ਫੜਿਆ ਜਾਂਦਾ, ਪੰਚਾਇਤ ਜਾਂ ਲੰਬੜਦਾਰਾਂ ਵੱਲੋਂ ਉਹਨਾਂ ਦੀ ਅਗਵਾਈ ਨਹੀਂ ਕਰੂਗਾ, ਨਾ ਹੀ ਕੋਈ ਜ਼ਮਾਨਤ ਵਗੈਰਾ ਦਊਗਾ। ਅਗਰ ਕੋਈ ਜ਼ਮਾਨਤ ਜਾਂ ਗਵਾਹੀ ਜਾਂ ਪਿੱਛੇ ਕੋਈ ਜਾਂਦਾ, ਉਹਦਾ ਸਮਾਜਿਕ ਤੌਰ 'ਤੇ ਪਿੰਡ ਵਿੱਚੋਂ ਬਾਈਕਾਟ ਕੀਤਾ ਜਾਊਗਾ ਅਤੇ ਬਾਕੀ ਜਿਹੜੀ ਸਰਕਾਰ ਵੱਲੋਂ ਬਣਦੀ ਕਾਰਵਾਈ ਆ ਉਹ ਕੀਤੀ ਜਾਊਗੀ। ਇਹ ਪਿੰਡ ਜਾਂ ਮੁੰਡਾ ਕੁੜੀ ਜਿਹੜੇ ਪਿੰਡ 'ਚ ਹੀ ਰਹਿ ਕੇ ਪਿੰਡ 'ਚ ਹੀ ਵਿਆਹ ਕਰਵਾਈ ਜਾਂਦੇ ਨੇ, ਕੁੜੀ ਦੀ ਉਮਰ 14 ਜਾਂ 15 ਸਾਲ ਹੁੰਦੀ ਆ, ਉਹ ਪਿੰਡ 'ਚ ਹੀ ਰਹਿ ਕੇ ਵਿਆਹ ਕਰਵਾਈ ਜਾਂਦੇ ਨੇ ਜਾਂ ਵੱਧ ਉਮਰ ਦੇ ਵੀ ਨੇ। ਉਹ ਅਸੀਂ ਨੇ ਅੱਜ ਤੋਂ ਕਰਤਾ ਵੀ ਜਿਹੜਾ ਵੀ ਕੋਈ ਇਹੋ ਜਿਹੀ ਹਰਕਤ ਕਰਦਾ ਉਹਨੂੰ ਪਿੰਡ ਵਿੱਚੋਂ ਕੱਢਿਆ ਜਾਊਗਾ, ਉਹਦਾ ਸਮਾਜਿਕ ਬਾਈਕਾਟ ਕੀਤਾ ਜਾਊਗਾ।
ਸਖਤ ਆਦੇਸ਼ ਨੇ।
ਹਾਂਜੀ, ਸਖਤ ਜੀ। ਕਿ ਪਿੰਡਾਂ ਦੇ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਰਹੇ ਨੇ, ਲੜਾਈਆਂ ਝਗੜੇ ਵੱਧਦੇ ਨੇ।
ਪੰਜਾਬ ਦੀ ਸਿਆਸਤ 'ਚ ਮਨੀਸ਼ ਸਿਸੋਦੀਆ ਦੀ 13 ਸਕਿੰਟ ਦੀ ਵਾਇਰਲ ਹੋਈ ਵੀਡੀਓ ਨੇ ਹੁਣ ਆਮ ਆਦਮੀ ਪਾਰਟੀ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਨੇ। ਜਿੱਥੇ ਵੱਖੋ-ਵੱਖ ਪਾਰਟੀਆਂ ਵੱਲੋਂ ਉਹਨਾਂ ਨੂੰ ਘੇਰਿਆ ਜਾ ਰਿਹਾ, ਉੱਥੇ ਹੀ ਹੁਣ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਦਾ ਵੀ ਵੱਡਾ ਬਿਆਨ ਸਾਹਮਣੇ ਆਇਆ ਹੈ ਕਿ ਮਨੀਸ਼ ਸਿਸੋਦੀਆ ਜੀ ਦੀ ਇਹ ਵੀਡੀਓ ਆਪ ਪਾਰਟੀ ਦੇ ਦਿੱਲੀ ਤੋਂ ਆਏ ਧਾੜਵੀਆਂ ਦੀ ਵੀ ਪੰਜਾਬ ਦੇ ਵਿੱਚ ਅੱਗ ਲਾਉਣ ਦੇ ਮਨਸੂਬਿਆਂ ਦਾ ਪ੍ਰਮਾਣ ਹੈ। ਉਹਨਾਂ ਨੇ ਕਿਹਾ ਕਿ ਜਦ ਲੋਕ ਆਜ਼ਾਦੀ ਦਿਵਸ ਮਨਾ ਰਹੇ ਹਨ ਤਾਂ ਇਹ ਜੁੰਡਲੀ ਚੋਣਾਂ ਜਿੱਤਣ ਲਈ ਕਿਸੇ ਵੀ ਹੱਦ ਤੱਕ ਜਾਣ ਦੀਆਂ ਸਕੀਮਾਂ ਘੜ ਰਹੇ ਹਨ। ਭਾਜਪਾ ਆਪ ਵੱਲੋਂ ਚੋਣਾਂ ਜਿੱਤਣ ਦੇ ਲਈ ਅਪਣਾਏ ਜਾਂਦੇ ਗੈਰ ਕਾਨੂੰਨੀ, ਗੈਰ ਇਖਲਾਕੀ ਤਰੀਕਿਆਂ ਦੀ ਜਾਂਚ ਦੀ ਮੰਗ ਕਰਦੀ ਹੈ। ਅਸੀਂ ਇਸ ਦੀ ਕਾਨੂੰਨੀ ਪੱਖਾਂ ਤੋਂ ਵੀ ਜਾਂਚ ਕਰ ਰਹੇ ਹਾਂ। ਅਸੀਂ ਚੋਣ ਕਮਿਸ਼ਨ ਨੂੰ ਪਲੀਤ ਕਰਨ ਦੀ ਇਸ ਪਾਰਟੀ ਦੇ ਮਨਸੂਬਿਆਂ ਖਿਲਾਫ ਚੋਣ ਕਮਿਸ਼ਨ ਤੱਕ ਵੀ ਪਹੁੰਚ ਕੀਤੀ ਜਾਵੇਗੀ ਤਾਂ ਜੋ ਇਹਨਾਂ ਦੇ ਪੰਜਾਬ ਨੂੰ ਅਸ਼ਾਂਤ ਕਰਨ ਦੇ ਮਨਸੂਬਿਆਂ ਨੂੰ ਰੋਕਿਆ ਜਾ ਸਕੇ। ਨਾਲ ਹੀ ਸੁਨੀਲ ਜਾਖੜ ਨੇ ਕਿਹਾ ਕਿ ਇਸ ਪਾਰਟੀ ਦੇ ਆਗੂ ਸਮਝ ਲੈਣ ਕਿ ਉਹਨਾਂ ਦੀ ਕਾਠ ਦੀ ਹਾਡੀ ਮੁੜ ਨਹੀਂ ਚੜ੍ਹਨ ਵਾਲੀ, ਕਿਉਂਕਿ ਪੰਜਾਬ ਦੇ ਲੋਕਾਂ ਨੇ ਇਸ ਪਾਰਟੀ ਤੋਂ ਮੁਕਤੀ ਦਾ ਮਨ ਬਣਾ ਲਿਆ ਹੈ। ਦੂਜੇ ਪਾਸੇ ਆਪ ਆਗੂ ਮਨੀਸ਼ ਸਿਸੋਦੀਆ ਦੀ ਕਿਸੇ ਵੀ ਜਾਇਜ਼ ਨਜਾਇਜ਼ ਤਰੀਕੇ ਨਾਲ 2027 ਦੀ ਚੋਣ ਜਿੱਤਣ ਸੰਬੰਧੀ ਵਾਇਰਲ ਵੀਡੀਓ ਤੋਂ ਬਾਅਦ ਹੁਣ ਪੰਜਾਬ ਬੀਜੇਪੀ ਨੇ ਇੱਕ ਚਿੱਠੀ ਚੋਣ ਕਮਿਸ਼ਨ ਨੂੰ ਲਿਖੀ ਹੈ ਤਾਂ ਕਿ ਚੋਣ ਪ੍ਰਕਿਰਿਆ ਨੂੰ ਪਲੀਤ ਕਰਨ ਦੀਆਂ ਆਮ ਆਦਮੀ ਪਾਰਟੀ ਦੀਆਂ ਕੋਸ਼ਿਸ਼ਾਂ ਨੂੰ ਰੋਕਿਆ ਜਾ ਸਕੇ। ਜੋ ਲੋਕ ਸ਼ਰੇਆਮ ਕੋਈ ਵੀ ਤਰੀਕਾ ਵਰਤਣ ਦੀ ਗੱਲ ਕਰ ਰਹੇ ਨੇ, ਉਹ ਚੋਣਾਂ ਜਿੱਤਣ ਲਈ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਜਾਂ ਪੰਜਾਬ ਦਾ ਨੁਕਸਾਨ ਕਰਨ ਦੇ ਵਿੱਚ ਵੀ ਕਿਸ ਹੱਦ ਤੱਕ ਜਾ ਸਕਦੇ ਨੇ, ਇਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਹੁਣ ਵੇਖਣਾ ਖਾਸ ਹੋਵੇਗਾ ਕਿ ਹੁਣ ਮੁੱਖ ਮੰਤਰੀ ਭਗਵੰਤ ਮਾਨ ਜਾਂ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਇਸ ਵਾਇਰਲ ਵੀਡੀਓ ਦੇ ਕੋਈ ਸਪਸ਼ਟੀਕਰਨ ਆਉਂਦਾ ਹੈ, ਕਿਉਂਕਿ ਇਸ ਵੀਡੀਓ ਜ਼ਰੀਏ ਮਨੀਸ਼ ਸਿਸੋਦੀਆ ਦੇ ਵੱਲੋਂ ਪੰਜਾਬ ਦੇ ਲੋਕਾਂ ਨੂੰ ਵੰਗਾਰਿਆ ਗਿਆ ਹੈ ਤੇ 2027 ਦੇ ਲਈ ਇਹ ਆਪ ਪਾਰਟੀ ਦੇ ਲਈ ਵੱਡਾ ਨੁਕਸਾਨਦਾਇਕ ਸਾਬਤ ਹੋਵੇਗੀ।